ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਥੋੜਾ ਜਿਹਾ ਲੇਟ ਸੀਗੇ ਮੀਂਹ ਕਰਕੇ, ਮੀਂਹ ਬਹੁਤ ਜ਼ਿਆਦਾ ਪਿਆ ਅੱਜ ਸਵੇਰੇ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਆਪਾਂ ਨੇ ਅੱਜ ਸਭ ਕੁਝ ਲੇਟ ਆ ਆਪਣਾ। ਅੱਜ ਹਜੇ ਕੱਖ ਪਾਉਣੇ ਆ, ਸਾਢੇ ਦਸ ਵੱਜ ਗਏ ਨੇ ਦਿਨ ਦੇ। ਬਾਕੀ ਇਦਾਂ ਹੀ ਨਲਾਏ ਨਹੀਂ ਹੈਗੇ, ਅੱਜ ਸਾਫ ਸਫਾਈ ਇਹਨਾਂ ਦੀ ਕਰਤੀ ਆ, ਠੀਕ ਹੈ। ਸਿੰਬਰਤਾ ਫਰਸ਼, ਗੋਹਾ ਕੂੜਾ ਚੱਕਤਾ। ਆ ਦੇਖੋ ਮੀਂਹ ਬਹੁਤ ਪਿਆ ਏ, ਸਭ ਸਫਾਈ ਹੋ ਗਈ। ਕੱਖ ਪਾਉਣ ਤੋਂ ਰਹਿੰਦੇ ਨੇ ਹਜੇ, ਜਿਹੜੇ ਪਏ ਸੀਗੇ ਉਹ ਖਾਂਦੀਆਂ ਸੀ। ਮੈਂ ਕਿਹਾ ਚੱਲ ਹਜੇ ਬੈਠੀਆਂ ਆਰਾਮ ਨਾਲ, ਤਾਂ ਰੁੱਕ ਕੇ ਪਾ ਦਾਂਗੇ। ਕੰਮ ਮੇਰਾ ਸਾਰਾ ਹੀ ਇਕੱਲੇ ਹੋਣ ਕਰਕੇ ਉਲਝਿਆ ਪਿਆ ਏ, ਨੌਕਰ ਨਾ ਹੋਣ ਕਰਕੇ। ਹਜੇ ਟਰੈਕਟਰ ਵੀ ਬਾਹਰੇ ਖੜਦਾ ਨਾ, ਤਾਂ ਹਜੇ ਗੱਡੀ ਛੱਡ ਕੇ ਆ ਹੋਈ ਆ ਖੰਨੇ ਵੀ ਲੈ ਕੇ ਜਾਣੀ ਆ, ਟਾਈਮ ਨਹੀਂ ਲੱਗਦਾ। ਅੱਜ ਜਾਣਾ ਸੀ ਪਰ ਅੱਜ ਰੱਬ ਨੇ ਸਵੇਰੇ ਸਵੇਰੇ ਹਨੇਰਾ ਕਰਤਾ। ਹਰਾ ਆਪਣਾ ਵੱਢਿਆ ਪਿਆ ਸ਼ਾਮ ਦਾ, ਤੇ ਮੌਸਮ ਠੰਡਾ ਵੀ ਆ, ਤੇ ਹੁਣ ਗਰਮੀ ਹੋ ਗਈ, ਧੁੱਪ ਹੋ ਗਈ। ਹਜੇ ਆਪਣੇ ਟਰਾਲੀ ਲੈ ਕੇ ਜਾਣੀ ਆ, ਟਰਾਲੀ ਨਹੀਂ ਲੈ ਕੇ ਜਾ ਹੋਈ। ਦੇਖਦੇ ਆ ਇਹਨੂੰ ਵੀ ਕੱਲ੍ਹ ਨੂੰ ਛੱਡ ਕੇ ਆਉਂਗਾ। ਪਾਣੀ ਖੜ ਗਿਆ ਮੀਂਹ ਦਾ ਇਹਦੇ ਵਿੱਚ, ਦੇਖੋ ਕਿਵੇਂ ਚੱਲਦਾ ਉਹਦੇ ਨੀਚੇ, ਉਹ ਪਾਣੀ ਇਹਦੇ ਵਿੱਚ ਖੜਾ ਵਾ। ਇਹਨੂੰ ਅੱਜ ਦੇਖੋ ਤੁਸੀਂ, ਬੱਲਾ ਬੱਲਾ ਲਿਫਟ ਲਾਉਣਾ ਇਹਨੂੰ। ਤੇ ਆਹ ਕੁੰਡੇ ਦੀਆਂ ਪੱਤੀਆਂ ਟੁੱਟ ਗਈਆਂ ਸੀ, ਇੱਕ ਤਾਰ ਲਵਾਉਣੀ। ਆਹ ਚੀਜ਼ ਵਿੰਗੀ ਹੋਈ ਹੋਈ ਹੈ, ਇਹ 'ਚ ਬਲ ਪੈ ਗਿਆ, ਠੀਕ ਹੈ ਜੀ, ਇਹ ਸਿੱਧਾ ਕਰਾਉਣਾ ਹੈ। ਹੋਰ ਨਿੱਕੇ ਮੋਟੇ ਕੰਮ ਨੇ, ਗੰਨੇ ਵਾਲੀਆਂ ਪੱਤੀਆਂ ਜਿਹੜੀਆਂ ਗੰਨੇ ਨੂੰ ਮੂਹਰੇ ਯੂਜ਼ ਕਰਦੇ ਹੁੰਦੇ ਆ। ਤੇ ਆਹ ਦੇਖੋ ਜੇਸੀਬੀ ਵਾਲੇ ਨੇ ਆਹ ਰਗੜਾ ਲਾਤਾ ਸੀ, ਆਹ ਚੀਜ਼ ਵਿੰਗੀ ਕਰਤੀ, ਇਹਦੀਆਂ ਆਹ ਤੋੜਤੀਆਂ। ਦੇਖੋ ਇਹ ਸਾਰਾ ਕੁਝ ਨਵਾਂ ਲੱਗੂਗਾ, ਕਰਵਾਉਂਦੇ ਆ। ਚਲੋ ਆਹ ਹੁੱਕ ਵੀ ਵਿੰਗੀ ਹੋ ਗਈ, ਇਹ ਵੀ ਨਵੀਂ ਲਵਾਉਣੀ ਆ, ਵੱਡੀ ਪਵਾਵਾਂਗੇ, ਠੀਕ ਹੈ। ਦੇਖੋ ਤੁਸੀਂ ਖੇਤਾਂ ਦਾ ਕੀ ਬਣਾਤਾ, ਜੀਰੀ ਦੇਖੋ ਇੱਧਰ ਕੀ ਬਣਾਤਾ ਜੀਰੀ ਦਾ। ਰੱਬ ਹੁਣ ਮਾੜੀ ਕਰਨ ਲੱਗਿਆ, ਹੁਣ ਫਸਲਾਂ ਪੱਕਦੀਆਂ ਨੇ, ਰੱਬ ਨੂੰ ਪਤਾ ਨਹੀਂ ਕੀ ਚਾਹੀਦਾ ਹੁਣ। ਤੁਸੀਂ ਆਹ ਦੇਖੋ ਸਾਰਾ ਕੁਛ ਡੱਕਿਆ ਖੜਾ ਏ। ਤੁਸੀਂ ਇੱਧਰ ਦੇਖੋ ਖੇਤ ਦਾ ਕੀ ਬਣਿਆ ਪਿਆ। ਇਹਦੇ ਵਿੱਚ ਨਾ ਮੈਂ ਤਿੰਨ ਵਾਰ ਚਰੀ ਬੀਜਤੀ, ਤਿੰਨ ਵਾਰ, ਤਿੰਨੇ ਵਾਰ ਮੀਂਹ ਪੈ ਗਿਆ। ਮੰਨ ਲਓ ਵੀ ਅੱਜ ਬੀਜਦੇ ਹਾਂ, ਦੂਜੇ ਦਿਨ ਮੀਂਹ ਪੈ ਜਾਂਦਾ। ਆਹ ਕਾਮਯਾਬ ਹੋ ਗਈ ਸੀ, ਇਹਨੂੰ ਬਸ ਦਿਨ ਲੰਘ ਗਏ ਸੀ ਕੁਛ। ਇਹਨੂੰ ਇਹ ਖੇਤ 'ਚ ਤਾਂ ਕੁਛ ਹੋਣ ਹੀ ਨਹੀਂ ਦਿੱਤਾ। ਬਸ ਜੱਦੀ ਕਣਕ ਵੱਢੀ ਆ, ਇਹ ਖੇਤ ਦੇ ਵਿੱਚ ਕੁਛ ਨਹੀਂ ਹੋਇਆ, ਤੁਸੀਂ ਇਹ ਦੇਖ ਲਓ। ਬਾਕੀ ਮੈਂ ਅੱਗੇ ਤੁਹਾਨੂੰ ਹੋਰ ਦਿਖਾਉਣਾ ਚੀਜ਼ਾਂ, ਰੁੱਕ ਕੇ ਥੋੜਾ ਜਿਹਾ ਕਰਦੇ ਆਂ ਵੀਡੀਓ ਫੇਰ ਕੰਟੀਨਿਊ ਉਦਾਂ ਹੀ। ਲਓ ਵੀ ਮਿੱਤਰੋ, ਆਪਾਂ ਹੋ ਗਏ ਸੀ ਤਿਆਰ ਵਿਆਰ ਹੋ ਕੇ ਖੰਨੇ ਨੂੰ ਚੱਲੇ ਸੀ, ਘੜੀ ਪਹੁੰਚ ਗਏ। ਤੇ ਮੈਂ ਸੋਚਿਆ ਚੱਲ ਪਹਿਲੇ ਆਪਾਂ ਗੱਡੀ ਬਾਰੇ ਪੁੱਛ ਆਉਂਦੇ ਆ ਵੀ ਕਿਹੜੇ ਮਿਸਤਰੀ ਨੂੰ ਕੋਲ ਖੜਾਈਏ।
ਨਾਲੇ ਆਵਾਜ਼ ਸੁਣਾ ਕੇ ਪਤਾ ਲੱਗ ਜੂਗਾ ਵੀ ਪ੍ਰੋਬਲਮ ਕੀ ਆ। ਜਿਹੜਾ ਆਪਾਂ ਨੂੰ ਸਹੀ ਲੱਗੂਗਾ, ਉਹਦੇ ਆਪਾਂ ਕੰਮ ਕਰਵਾ ਲਾਂਗੇ। ਮੈਂ ਸੋਚਿਆ ਵੀ ਵੀ ਟੋਚਨ ਪਾ ਕੇ ਆਪਾਂ ਕਿੱਥੇ ਕਿੱਥੇ ਲਈ ਫਿਰਾਂਗੇ ਗੱਡੀ ਨੂੰ, ਠੀਕ ਆ? ਉਹਦੇ ਨਾਲ ਪਹਿਲਾਂ ਆਪਾਂ ਪਹਿਲਾਂ ਹੀ ਪਤਾ ਕਰ ਲੈਂਦੇ ਆ ਕਿਹਦੇ ਕੋਲ ਕਢਾਉਣੀ ਆ। ਬਾਕੀ ਤੁਹਾਨੂੰ ਖੰਨੇ ਜਾ ਕੇ ਮਿਲਦੇ ਆ। ਲਓ ਜੀ ਮਿੱਤਰੋ, ਅਸੀਂ ਪਹੁੰਚ ਗਏ ਸੀਗੇ ਖੰਨੇ, ਠੀਕ ਆ, ਤੇ ਆਪਣਾ ਕੰਮ ਬਾਕੀ ਨਿਬੇੜ ਕੇ ਅਸੀਂ ਆ ਗਏ ਸੀ ਅਰੋੜਾ ਬੇਕਰੀ ਦੇ। ਇਹ ਸਾਡੇ ਖੰਨੇ ਦੇ ਸਾਰਿਆਂ ਨਾਲੋਂ ਮਸ਼ਹੂਰ ਬੰਦੇ ਨੇ। ਸਾਰਿਆਂ ਨੂੰ ਜਿਹੜੇ ਵੀ ਰੇਹੜੀਆਂ ਤੇ ਬਰਗਰ ਕੁਲਚੇ ਬਣਾਉਂਦੇ ਆ, ਤਾਂ ਇਹਨਾਂ ਤੋਂ ਡਬਲ ਰੋਟੀ ਵਗੈਰਾ ਸਭ ਕੁਝ ਜਾਂਦਾ। ਦੇਖੋ ਤੁਸੀਂ, ਸਾਰਾ ਸਮਾਨ ਆ ਇਹਨਾਂ ਕੋਲ, ਬਹੁਤ ਕੁਆਲਿਟੀ ਆ। ਬਰਗਰ ਖਾ ਲਓ, ਪੀਜ਼ਾ ਖਾ ਲਓ, ਪੈਟੀਆਂ ਖਾ ਲਓ, ਸਾਰਾ ਕੁਝ ਦੇਖੋ ਤੁਸੀਂ, ਕੇਕ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਆਪਣੇ। ਜੇ ਕੋਈ ਸਾਡੇ ਖੰਨੇ ਸ਼ਹਿਰ 'ਚ ਆਇਆ ਤਾਂ ਇਹਨਾਂ ਕੋਲ ਇੱਕ ਵਾਰ ਜ਼ਰੂਰ ਆਪਣਾ ਖਾ ਕੇ ਦੇਖ ਕੇ ਜਾਇਓ ਸਾਰਾ ਕੁਝ, ਠੀਕ ਹੈ। ਆਹ ਦੇਖੋ ਕੇਕ ਪਏ, ਪੈਟੀਆਂ ਵਗੈਰਾ, ਠੀਕ ਹੈ। ਇਹ ਦੁਕਾਨ ਦਾ ਨਾਮ ਅਰੋੜਾ ਬੇਕਰੀ ਆ, ਖੰਨੇ ਲਲਹੇੜੀ ਰੋਡ ਤੇ ਆ। ਦੇਖੋ ਸਾਹਮਣੇ ਅਰੋੜਾ, ਇਹ ਲਲਹੇੜੀ ਰੋਡ ਆ। ਆ ਇਹਨਾਂ ਦੇ ਕੈਫੇ ਹੈ, ਵਿੱਚ ਹੀ ਸਾਰਾ ਕੁਝ ਅਵੇਲੇਬਲ ਆ ਉਰੇ। ਆ ਦੇਖੋ ਤੁਸੀਂ, ਬਹੁਤ ਸੋਹਣੀ ਫੀਲਿੰਗ ਆਉਂਦੀ ਆ, ਕਰੋ ਚੈੱਕ।